ਉਹਨੂੰ ਭਲੇਖਾ ਕੇ ਲੋਕ ਕਿਤੇ ਕੁੱਟਿਆਂ ਲੋਕ ਕਿਤੇ ਜੇਲੀ ਸੁਟਿਆਂ ਚੁੱਪ ਬੈਠ ਜਾਂਦੇ ਹੁੰਦੇ ਆ ਇੱਕ ਜਿਹੜੀ ਇੱਥੇ ਤਾਨਾਸ਼ਾਹੀ ਸਾਬਤ ਕਰਨਾ ਚਾਹੁੰਦਾ ਭਗਵੰਤ ਮਾਨ ਜਿਹਨੂੰ ਆ ਬੜਾ ਭਲੇਖਾ ਕਿ ਮੇਰੀ ਹਕੂਮਤ ਆ ਜਿਹੜੀ ਡੰਡੇ ਦੇ ਜ਼ੋਰ ਤੇ ਚੱਲੂਗੀ ਨਾ ਕਹਿੰਦਾ ਸੀ ਕਿ ਮੈਂ ਧਰਨਾ ਨਹੀਂ ਲੱਗਣ ਦੇਵਾਂਗਾ ਉਹਦਾ ਮਤਲਬ ਇਹ ਸੀਗਾ ਕਿ ਮੈਂ ਸਾਰੀਆਂ ਪਾਵਰਾਂ ਜਿਹੜੀਆਂ ਪੁਲਿਸ ਨੂੰ ਦੇ ਦੂੰਗਾ ਧਰਨਾ ਐਉਂ ਨਹੀਂ ਲੱਗਣ ਦੇਣਾ ਜਿਨ੍ਹਾਂ ਨੇ ਅੰਗਰੇਜ਼ ਇੱਥੋਂ ਤਵੱਲੇ ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ ਲੜਾਈ ਲੜੀ ਜਿਹੜਾ ਨੇ ਔਕਾਂ ਦੇ ਖਿਲਾਫ ਲੜਾਈ ਲੜੀ ਇਹਨਾਂ ਨੂੰ ਬਹੁਤ ਵੱਡਾ ਭਲੇਖਾ ਕੇ ਪੰਜਾਬ ਦੇ ਲੋਕਾਂ ਨੂੰ ਦਬ ਲਾਂਗੇ ਜ਼ਬਰ ਨਕਾਮੀ ਘੋਰ ਜ਼ਬਰ ਜਦੋਂ ਤੱਕ ਨਾ ਮਿਲੇ ਕਬਰ ਹਰ ਜ਼ਬਰ ਦੀ ਇਹੋ ਕਹਾਣੀ ਕਰਨਾ ਜ਼ਬਰ ਤੇ ਮੂੰਹ ਦੀ ਖਾਣੀ ਅੱਜ ਜਦੋਂ ਪੂਰੇ ਭਾਰਤ ਦੇ ਵਿੱਚ ਆਦੀਵਾਸੀਆਂ ਤੇ ਜ਼ਬਰ ਟਾਇਆ ਜਾ ਰਿਹਾ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਂ ਤੇ ਮਾਵਾਦੀਆਂ ਦਾ ਨਾਮ ਦੇ ਕੇ ਉਸ ਲਹਿਰ ਨੂੰ ਪੁੱਛਣ ਦਾ ਤਹਈਆ ਕੇਂਦਰ ਦੀ ਫਾਸ਼ੀਵਾਦੀ ਮੋਦੀ ਹਕੂਮਤ ਨੇ ਕੀਤਾ ਉਸੇ ਤਰਜ਼ ਤੇ ਭਗਵੰਤ ਮਾਨ ਦੀ ਸਰਕਾਰ ਨੇ ਜਦੋਂ ਤੋਂ ਆਮ ਆਦਮੀ ਪਾਰਟੀ ਦਿੱਲੀ ਦੇ ਇਲੈਕਸ਼ਨ ਹਾਰੀ ਆ ਪੰਜਾਬ ਦੇ ਵਿੱਚ ਇੱਕ ਅਣ ਐਲਾਨੀ ਐਮਰਜੈਂਸੀ ਲਾਈ ਹੋਈ ਆ ਇੱਕ ਅਣ ਐਲਾਨੀ ਪਾਬੰਦੀ ਲਾਈ ਹੋਈ ਆ ਪੰਜਾਬ ਤੋਂ ਚਾਹੇ ਜਿਉਂਦ ਦਾ ਮਾਮਲਾ ਹੋਵੇ ਕਿਸਾਨਾਂ ਨੂੰ ਚੱਕ ਕੇ ਜੇਲ੍ਹ ਦਿੱਤਾ ਗਿਆ ਚਾਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਮਸਲਾ ਹੋਵੇ ਜਿਹੜੇ ਇੱਕ ਰਾਜੇ ਦੀ ਜੀਂਦ ਦੀ ریاست ਦਾ ਰਾਜਾ ਜਿਹੜੀ ریاست ਦੀ ਖਤਮ ਹੋ ਗਈ ਉਹਦੀ 927 ਏਕੜ ਜ਼ਮੀਨ ਜਿਹੜੀ ਮਜ਼ਦੂਰਾਂ ਕਿਸਾਨਾਂ ਚ ਵੰਡੀ ਜਾਣੀ ਚਾਹੀਦੀ ਸੀ ਇਸ ਤੋਂ ਪਹਿਲਾਂ ਵੰਡੀ ਜਾਣੀ ਚਾਹੀਦੀ ਸੀ ਉਹਨੂੰ ਵੰਡਣ ਦੀ ਮੰਗ ਕਰ ਰਹੇ ਆ ਉਹਨਾਂ ਨੂੰ ਜੇਲ੍ਹ ਚ ਸਟੰਦਾ ਮਸਲਾ ਹੋਵੇ ਅਧਿਆਪਕਾਂ ਨੂੰ ਜੇਲ੍ਹ ਚ ਸਟੰਦਾ ਮਸਲਾ ਹੋਵੇ ਭਗਵਾਨਤਮਾਨ ਸਰਕਾਰ ਬਿਲਕੁਲ ਮੋਦੀ ਸਰਕਾਰ ਭਾਜਪਾ ਆਰਐਸਐਸ ਦੀ ਤਰਜ਼ ਤੇ ਪੰਜਾਬ ਨੂੰ ਇੱਕ ਅਣ ਐਲਾਨੀ ਅਮਰਜੈਂਸੀ ਵੱਲ ਧੱਕ ਰਹੀ ਆ ਔਰ ਪੰਜਾਬ ਤੇ ਧੱਕੇ ਦੇ ਨਾਲ ਜਿਹੜਾ ਪੁਲਸੀਆ ਜ਼ਬਰਾ ਉਹ ਥੋਪਿਆ ਜਾ ਰਿਹਾ ਇੱਕਦਮ ਇਹ ਚੁਣੌਤੀ ਸਾਡੇ ਸਾਹਮਣੇ ਆ ਔਰ ਦੂਸਰਾ ਤੁਸੀਂ ਦੇਖ ਰਹੇ ਹੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹਰਾਸਤੀ ਮੌਤਾਂ ਨੌਜਵਾਨਾਂ ਦੀਆਂ ਲਗਾਤਾਰ ਹੋ ਰਹੀਆਂ ਨੇ ਨਰਿੰਦਰਦੀਪ ਸਿੰਘ ਜਿਹੜਾ ਗੋਨੇਆਣੇ ਦਾ ਨੌਜਵਾਨ ਆ ਬਠਿੰਡੇ ਸੀਆਈ ਸਟਾਫ 2 ਚੱਕ ਕੇ ਕਰੰਟ ਲਾ ਕੇ 26 ਤਖਵਾਂ ਤੇ ਮਾਰ ਦਿੱਤਾ ਜਾਂਦਾ ਐਫ ਆਈ ਆਰ ਹੋਣ ਦੇ ਬਾਵਜੂਦ ਇੱਕ ਵੀ ਪੁਲਿਸੀਏ ਤੇ ਕਾਰਵਾਈ ਨਹੀਂ ਹੋਈ ਜਿਹੜਾ ਲੱਖੀ ਜੰਗਲ ਪਿੰਡ ਦਾ ਮੁੰਡਾ ਉਹਨੂੰ ਚੱਕ ਲਿਆ ਜਾਂਦਾ ਉਹਨੂੰ ਟਾਰਚਰ ਕੀਤਾ ਜਾਂਦਾ ਉਹਦੇ ਮੂੰਹ ਤੇ ਖੱਦਰ ਦਾ ਕੱਪੜਾ ਰੱਖ ਕੇ ਪਾਣੀ ਪਾਇਆ ਜਾਂਦਾ ਤੇ ਜਦੋਂ ਮੁੰਡੇ ਦੀ ਜਾਨ ਚਲੀ ਜਾਂਦੀ ਆ ਬਠੰਡੇ ਵਾਲੀਆਂ ਝੀਲਾਂ 'ਚ ਸੁੱਟ ਕੇ ਉਹਨੂੰ ਖੁਦਕੁਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਔਰ ਇੱਥੇ ਨਹੀਂ ਰੁਕੀ ਕਹਾਣੀ ਕਿ ਹਰਾਸ ਦੀ ਕਤਲ ਤਾਂ ਲਗਾਤਾਰ ਪੰਜਾਬ ਚ ਵਾਪਰ ਰਹੇ ਆ ਹੁਣ ਪੰਜਾਬ ਚ 1968 ਤੋਂ ਲੈ ਕੇ 95 ਦਾ ਜਿਹੜਾ ਦੌਰ ਚੱਲਿਆ ਝੂਠੇ ਪੁਲਿਸ ਮੁਕਾਬਲੇ ਫੇਕ ਐਨਕਾਊਂਟਰ ਆ ਜਿਹੜੇ ਕੀਤੇ ਜਾ ਰਹੇ ਨੇ ਨੌਜਵਾਨਾਂ ਦੇ ਤੁਸੀਂ ਦੇਖਿਆ ਅਵੌਰ ਦੇ ਵਿੱਚ ਚੱਕਾ ਕਪੜਾ ਵਪਾਰੀ ਦੀ ਮਾਂ ਖੁੰਦੀ ਆ ਉਹਦੇ ਮਰਡਰ ਤੋਂ ਬਾਅਦ ਕਹਿੰਦੇ ਆ ਕਿ ਸ਼ੂਟਰ ਤਿੰਨ ਗਾਇਬ ਹੋ ਗਏ ਪਰ ਦੋ ਨੌਜਵਾਨ ਚੱਕ ਕੇ ਜਿਹਨੂੰ ਸ਼ਰਮ ਸੀਸੀਟੀਵੀ ਦੇ ਵਿੱਚ ਜਿਨ੍ਹਾਂ ਦੀਆਂ ਫੋਟੋਆਂ ਆਉਂਦੀਆਂ ਰਾਤ ਨੂੰ ਘਰੋਂ ਲੈ ਕੇ ਗਏ ਆ ਝੂਠੀ ਕਹਾਣੀ ਬਣਾ ਕੇ ਅਵੋਰ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਪੰਜਾਬ ਚ ਰੋਜ਼ਾਨਾ ਝੂਠੇ ਪੋਸਟ ਮੁਕਾਬਲੇ ਚੱਲ ਰਹੇ ਨੇ ਇੱਕ ਫੌਜ ਦਾ ਕਰਨਲ ਜਿਹੜਾ ਇੱਕ ਵੱਡਾ ਅਹੁਦਾ ਫੌਜ ਦੇ ਵਿੱਚ ਉਸ ਕਰਨਲ ਨੂੰ ਕੁੱਟਿਆ ਜਾਂਦਾ ਔਰ ਉਹਦਾ ਪਰਚਾ ਦਰਜ ਕਰਨ ਦੇ باوجود ਕਿਸੇ ਨੂੰ ਵੀ ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਉਹਨਾਂ ਦੇ ਪਰਿਵਾਰ ਨੇ ਭਗਵੰਤ ਮਾਨ ਤੱਕ ਮੀਟਿੰਗ ਕੀਤੀ ਇਹ ਕਹਿ ਕੇ ਕਿ ਤੁਹਾਨੂੰ ਇਨਸਾਫ ਦਿੱਤਾ ਜਾਊਗਾ ਭਗਵੰਤ ਮਾਨ ਉਹਨਾਂ ਨਾਲ ਮੀਟਿੰਗ ਕਰਨੋਂ ਵੀ ਮੁੱਕਰ ਗਿਆ ਔਰ ਇਸ ਤੋਂ ਬਿਨਾ ਹੁਣ ਉਹਨਾਂ ਨੇ ਜਿਹੜਾ ਕੇਸ ਆ ਸੀਬੀਆਈ ਨੂੰ ਦਿੱਤਾ ਔਰ ਪੰਜਾਬ ਦੇ ਵਿੱਚ ਇੱਕ ਜੜੀ ਇੱਥੇ ਤਾਨਾਸ਼ਾਹੀ ਸਥਾਪਿਤ ਕਰਨਾ ਚਾਹੁੰਦਾ ਭਗਵੰਤ ਮਾਨ ਜਿਹਨੂੰ ਇਹ ਬੜਾ ਭਲੇਖਾ ਕਿ ਮੇਰੀ ਹਕੂਮਤ ਆ ਜੜੀ ਡੰਡੇ ਦੇ ਜ਼ੋਰ ਤੇ ਚੱਲੂਗੀ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀ ਕਿ ਮੈਂ ਧਰਨਾ ਨਹੀਂ ਲੱਗਣ ਦੇਊਗਾ ਉਹਦਾ ਮਤਲਬ ਇਹ ਸੀਗਾ ਕਿ ਮੈਂ ਸਾਰੀਆਂ ਪਾਵਰਾਂ ਜਿਹੜੀਆਂ ਪੁਲਿਸ ਨੂੰ ਦੇ ਦੂੰਗਾ ਧਰਨਾ ਐਉਂ ਨਹੀਂ ਲੱਗਣ ਦੇਣਾ ਲੋਕਾਂ ਦੇ ਮਸਲੇ ਨਹੀਂ ਹੱਲ ਕਰਨੇ ਪਰ ਪੰਜਾਬ ਦੇ ਇਤਿਹਾਸ ਤੋਂ ਬਹੁਤ ਕੋਹਾਂ ਦੂਰ ਭਗਮਾਨ ਤਮਾਨ ਜਿਹੜਾ ਇੱਕ ਬੜਾ ਭਲੇਖਾ ਪਾਲੀ ਹੋਈ ਆ ਸਰਕਾਰ ਉਹ ਉਹਨੂੰ ਭਲੇਖਾ ਕਿ ਲੋਕ ਕਿਤੇ ਕੁੱਟਿਆਂ ਲੋਕ ਕਿਤੇ ਜੇਲੀ ਛੱਡਿਆਂ ਚੁੱਪ ਬੈਠ ਜਾਂਦੇ ਹੁੰਦੇ ਆ ਪਰ ਜਿੰਨਾ ਲੋਕਾਂ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਪੰਜਾਬ ਹਮੇਸ਼ਾ ਨੱਭ ਰਿਹਾ ਪੰਜਾਬ ਨੇ ਹਮੇਸ਼ਾ ਹਰ ਹਕੂਮਤ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ ਆ ਪੰਜਾਬ ਨੇ ਹਰ ਇੱਕ ਧੜਵੀ ਦਾ ਸਾਹਮਣਾ ਕੀਤਾ ਔਰ ਪੰਜਾਬ ਦੇ ਮਹਾਨ ਲੋਕ ਜਿਨ੍ਹਾਂ ਨੇ ਅੰਗਰੇਜ਼ ਇੱਥੋਂ ਦਵੱਲੇ ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ ਲੜਾਈ ਲੜੀ ਜਿਹੜਾ ਨੇ ਤੁਰਕਾਂ ਦੇ ਖਿਲਾਫ ਲੜਾਈ ਲੜੀ ਇਹਨਾਂ ਨੂੰ ਬਹੁਤ ਵੱਡਾ ਭਲੇਖਾ ਕੇ ਪੰਜਾਬ ਦੇ ਲੋਕਾਂ ਨੂੰ ਦਬ ਲਾਂਗੇ ਪੰਜਾਬ ਦੇ ਉਹ ਲੋਕ ਜਿਨ੍ਹਾਂ ਨੇ ਕਿਸਾਨ ਅੰਦੋਲਨ ਮੁੱਕੇ ਪੂਰੇ ਦੇਸ਼ ਦੀ ਕਿਸਾਨੀ ਦੀ ਗਵਾਹੀ ਕਰਦਿਆਂ ਇਹ ਕੋ ਹਕੂਮਤ ਜਿਹੜੀ ਕਹਿੰਦੀ ਸੀ ਮੈਂ ਪਿੱਛੇ ਨਹੀਂ ਮੁੜਦੀ ਜਿਹੜਾ ਕਹਿੰਦਾ ਸੀ ਮੋਦੀ ਹੈ ਤਾਂ ਮੁਮਕਨ ਹੈ ਉਹਦੀਆਂ ਸਵਾ ਸਾਲ ਚ ਗੋਡੀਆਂ ਲਵਾ ਕੇ ਪੰਜਾਬ ਵਾਪਸ ਆਇਆ ਇਸ ਕਰਕੇ ਭਗਵੰਤ ਮਾਨ ਨੂੰ ਇਹ ਭਲੇਖਾ ਕੱਢ ਦੇਣਾ ਚਾਹੀਦਾ ਕਿ ਜ਼ਬਰ ਕਰਕੇ ਕਿਸੇ ਨੂੰ ਰੋਕਿਆ ਜਾ ਸਕਦਾ ਪੰਜਾਬ ਚ ਜ਼ਮੀਨ ਦਾ ਸਵਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਪੂਰੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ ਜਿਹੜੇ ਕਹਿੰਦਾ ਸੀ ਕਿ ਪੰਜਾਬ ਚ ਜ਼ਮੀਨ ਦਾ ਕੋਈ ਮਤਾਨੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਚਰਚਾ ਛੜੀ ਆ ਕਿ ਪੰਜਾਬ ਦੇ ਵਿੱਚ ਹਜੇ ਵੀ ਸਰਕਾਰੀ ਜਾਇਦਾਦਾਂ ਹਜੇ ਵੀ ਰਿਆਸਤਾਂ ਦੀਆਂ ਜਾਇਦਾਦਾਂ ਹਜੇ ਵੀ ਵੱਡੇ ਜ਼ਿਮੀਰਦਾਰਾਂ ਦੀਆਂ ਜਾਇਦਾਦਾਂ ਪਈਆਂ ਨੇ ਜਿਹੜੀਆਂ ਵੰਡਣ ਵਾਲੀਆਂ ਪਈਆਂ ਜਿਹੜੇ ਇਥੋਂ ਦੀ ਪੰਜਾਬ ਦੀ ਕਿਸਾਨੀ ਐ ਉਹ 85 ਕਿਸਾਨ 100 ਦੇ ਵਿੱਚੋਂ ਉਹੋ ਜਿਹੜੇ 5 ਏਕੜ ਤੋਂ ਵੇਠ ਲਿਆ ਉਹ ਇਹਨਾਂ ਮਜ਼ਦੂਰਾਂ ਦੇ ਸਾਥੀ ਬਣਦੇ ਆ ਤੇ ਪੰਜਾਬ ਦਾ 35% ਜਿਹੜਾ ਤਬਕਾ ਐਸੀ ਤਬਕਾ ਉਹਨਾਂ ਨੂੰ ਵੀ ਜ਼ਮੀਨਾਂ ਦੀ ਲੋੜ ਆ ਤੇ ਉਹਨਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਹ ਬਣਾਇਆ ਔਰ ਇਸ ਰਸਤੇ ਤੇ ਤੁਰਿਆ ਕੇ ਜ਼ਮੀਨ ਵੰਡੇ ਤੋਂ ਬਿਨਾ ਕੋਈ ਹੋਰ ਹੱਲ ਨਹੀਂ ਹੈ ਇਹਨੂੰ ਜ਼ਮੀਨ ਪ੍ਰਾਪਤੀ ਇਸ ਕਰਕੇ ਉੱਤੇ ਰੋਕਾਂ ਲਾਈਆਂ ਜਾ ਰਹੀਆਂ ਅਸੀਂ ਨੌਜਵਾਨ ਪਾਰਸਭਾ ਵੱਲੋਂ ਇਹ ਹਮਾਇਤ ਕਰਦੀਆਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਹੋਰ ਕਿਸਾਨ ਮਿਹਦੂਰ ਜਥੇਬੰਦੀਆਂ ਦਾ ਜਿਹੜਾ ਇੱਥੇ ਇਕੱਠ ਹੋ ਰਿਹਾ ਅਸੀਂ ਐਲਾਨ ਕਰਦੇ ਹਾਂ ਕਿ ਜਿੰਨਾ ਚਿਰ ਸੰਗਰੂਰ ਚ ਆਣਹਲਾਨੀ ਐਮਰਜੈਂਸੀ ਰਹੂਗੀ ਆਣਹਲਾਨੀ ਪਵੰਦੀ ਰਹੂਗੀ ਲੋਕਾਂ ਕੇ ਤੂੰ ਵੀ ਬਾਤ ਚੜ ਕੇ ਧੂਨੇ ਹੋ ਕੇ ਆਉਣਗੇ ਤੇ ਭਗਵੰਤ ਮਾਨ ਦਾ ਭਲੇਖਾ ਕੱਢਣਗੇ ਤੁਸੀਂ ਮੈਨੂੰ ਸਮਾਂ ਦਿੱਤਾ ਜੈ ਜਨਤਾ ਜੈ ਸੰਘਰਸ਼ ਜਿੱਦ ਹਮੇਸ਼ਾ ਲੜਦੇ ਲੋਕਾਂ ਦੀ